ਜਦੋਂ ਅਸੀਂ ਰੋਂਦੇ ਹਾਂ, ਸਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲਦੇ ਨੇ, ਪਰ ਇਹ ਹੰਝੂ ਕਿੰਨੇ ਕੁ ਕੀਮਤੀ ਨੇ, ਇਹਨਾਂ ਦਾ ਕੀ ਮੁੱਲ ਹੈ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ। ਕਈ ਵਾਰ ਅਸੀਂ ਕਈ ਵਾਰ ਗੱਲਾਂ ਦੇ ਵਿੱਚ ਕਹਿ ਦਿੰਦੇ ਹਾਂ ਕਿ ਜਦੋਂ ਸਾਡੀਆਂ ਅੱਖਾਂ ਵਿੱਚੋਂ ਹੰਝੂ ਨਿਕਲਦੇ ਨੇ, ਅੱਖਾਂ ਸਾਫ਼ ਹੁੰਦੀਆਂ ਨੇ, ਗੰਦਾ ਪਾਣੀ ਨਿਕਲ ਜਾਂਦਾ ਹੈ। ਪਰ ਹੁਣ ਹੰਝੂਆਂ ਦੀ ਕੀਮਤ ਕੀ ਹੈ, ਇਹ ਤੁਹਾਡੇ ਲਈ ਕਿਵੇਂ ਵਰਦਾਨ ਸਾਬਤ ਹੁੰਦੇ ਨੇ, ਇਹ ਤੁਹਾਡੇ ਲਈ ਜ਼ਰੂਰੀ ਜਾਣਨਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦਾ, ਮਾਹਿਰਾਂ ਦਾ ਇਹ ਮੰਨਣਾ ਹੈ ਕਿ ਮਾਰੂਥਲਾਂ ਦੇ ਖੇਤਰਾਂ ਦੇ ਵਿੱਚ ਊਂਠ ਪਾਏ ਜਾਂਦੇ ਨੇ ਤੇ ਇਹਨਾਂ ਊਂਠਾਂ ਦੇ ਹੰਝੂ ਇੰਨੇ ਕੁ ਕੀਮਤੀ ਨੇ ਕਿ ਇਹ ਹੰਝੂ ਬਹੁਤ ਜ਼ਿਆਦਾ ਹੀ ਵੱਡੇ ਪੱਧਰ ਤੇ ਕੰਮ ਆਉਂਦੇ ਨੇ। ਹਾਲਾਂਕਿ ਹੁਣ ਊਂਠਾਂ ਦੇ ਹੰਝੂ ਕਿਵੇਂ ਫਾਇਦੇਮੰਦ ਨੇ, ਡਾਕਟਰੀ ਵਿਗਿਆਨੀਆਂ ਦੀ ਲਾਈਨ ਦੇ ਵਿੱਚ ਇਹ ਕਿਵੇਂ ਕ੍ਰਾਂਤੀ ਲਿਆਉਂਦੇ ਨੇ, ਇਸ ਦਾ ਖੁਲਾਸਾ ਕਰਦੇ ਹਾਂ। ਦਰਅਸਲ ਮਾਹਿਰਾਂ ਦਾ ਇਹ ਕਹਿਣਾ ਹੈ ਕਿ ਡਾਕਟਰਾਂ ਦੀ ਦੁਨੀਆ ਦੇ ਵਿੱਚ ਇਹ ਊਂਠਾਂ ਦੇ ਹੰਝੂ ਜਿਹੜੇ ਨੇ ਸਾਡੇ ਲਈ ਕ੍ਰਾਂਤੀ ਸਾਬਤ ਕਰਦੇ ਨੇ, ਯਾਨੀ ਕਿ ਕ੍ਰਾਂਤੀਕਾਰੀ ਹੁੰਦੇ ਨੇ। ਔਰ ਇਸ ਤਰੀਕੇ ਨਾਲ ਹੁੰਦੇ ਨੇ ਕਿਉਂਕਿ ਊਂਠਾਂ ਦੇ ਹੰਝੂ ਜਿਹੜੇ ਨੇ ਸੱਪਾਂ ਦੇ ਡੰਗ ਨੂੰ ਬੇਅਸਰ ਕਰਨ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਜੇਕਰ ਕਿਸੇ ਨੂੰ ਸੱਪ ਡੱਸ ਲੈਂਦਾ ਹੈ ਤਾਂ ਉਸ ਤੋਂ ਬਾਅਦ ਊਂਠ ਦੇ ਹੰਝੂ ਦੇ ਨਾਲ ਉਸ ਜ਼ਹਿਰੀਲੇਪਨ ਨੂੰ ਖਤਮ ਕੀਤਾ ਜਾ ਸਕਦਾ ਹੈ, ਯਾਨੀ ਕਿ ਉਸ ਜ਼ਹਿਰ ਨੂੰ ਬੇਅਸਰ ਕੀਤਾ ਜਾ ਸਕਦਾ ਹੈ। ਊਂਠ ਦਾ ਹੰਝੂ ਜਿਹੜਾ 26 ਸੱਪਾਂ ਦੇ ਜ਼ਹਿਰ ਨੂੰ ਬੇਅਸਰ ਕਰਨ ਦੇ ਵਿੱਚ ਫਾਇਦੇਮੰਦ ਹੁੰਦਾ ਹੈ। ਇੱਕ ਹੰਝੂ ਇੰਨਾ ਕੁ ਕੀਮਤੀ ਸਾਬਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਹ ਹੰਝੂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕ੍ਰਾਂਤੀ ਵਾਲਾ ਸਾਬਤ ਹੁੰਦਾ ਹੈ। ਮਾਰੂਥਲਾਂ ਦੇ ਵਿੱਚ ਊਂਠ ਵੱਡੇ ਪੱਧਰ ਤੇ ਪਾਏ ਜਾਂਦੇ ਨੇ, ਪਰ ਇਹ ਊਂਠ ਦੇ ਹੰਝੂ ਕਿੰਨੇ ਕੁ ਫਾਇਦੇਮੰਦ ਨੇ, ਇਹ ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਵੇਗਾ। ਇਹ ਊਂਠਾਂ ਦੇ ਹੰਝੂ ਇੰਨੇ ਕੁ ਜ਼ਿਆਦਾ ਫਾਇਦੇਮੰਦ ਨੇ, ਇੰਨੇ ਕੁ ਜ਼ਿਆਦਾ ਲਾਭਕਾਰੀ ਨੇ ਕਿ ਜਿਸ ਦੇ ਨਾਲ ਵੱਡੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ ਰਾਹਤ ਮਿਲਦੀ ਹੈ। ਜੇਕਰ ਕਿਸੇ ਨੂੰ ਸੱਪ ਡੱਸ ਲੈਂਦਾ ਹੈ, ਇਹ ਊਂਠ ਦਾ ਇੱਕ ਹੰਝੂ ਉਸ ਦੀ ਜ਼ਿੰਦਗੀ ਬਚਾ ਸਕਦਾ ਹੈ। ਅਸੀਂ ਜਦੋਂ ਕਈ ਵਾਰ ਉਦਾਸ ਹੁੰਨੇ ਆ ਜਾਂ ਕਿਸੇ ਕਾਰਨਾਂ ਕਰਕੇ ਦੁੱਖ ਦੀ ਘੜੀ ਵਿੱਚ ਰੋਂਦੇ ਆ, ਤਾਂ ਬਹੁਤ ਹੰਝੂ ਵਹਾਉਂਦੇ ਆ ਤੇ ਸਾਡੇ ਬਹੁਤ ਹੰਝੂ ਵਹਿ ਜਾਂਦੇ ਨੇ, ਪਰ ਊਂਠ ਦਾ ਇੱਕ ਹੰਝੂ ਤੁਹਾਡੇ ਲਈ ਕਿੰਨਾ ਕੁ ਜ਼ਿਆਦਾ ਵਰਦਾਨ ਸਾਬਤ ਹੁੰਦਾ ਹੈ, ਉਹ ਤੁਸੀਂ ਸੁਣ ਸਕਦੇ ਹੋ। ਕਿਉਂਕਿ ਜੇਕਰ ਤੁਹਾਨੂੰ ਸੱਪ ਡੱਸ ਲੈਂਦਾ ਹੈ ਤਾਂ ਉਸ ਵਕਤ ਜ਼ਹਿਰ ਨੂੰ ਬੇਅਸਰ ਕਰਨ ਦੇ ਲਈ ਅਸੀਂ ਬਹੁਤ ਜ਼ਿਆਦਾ ਉਪਰਾਲੇ ਕਰਦੇ ਹਾਂ, ਬਹੁਤ ਜ਼ਿਆਦਾ ਉਪਾਅ ਕਰਦੇ ਹਾਂ ਕਿ ਕਿਵੇਂ ਇਸ ਜ਼ਹਿਰ ਨੂੰ ਬੇਅਸਰ ਕੀਤਾ ਜਾਵੇ। ਇਸ ਦੇ ਨਾਲ ਹੀ ਊਂਠ ਦਾ ਇੱਕ ਹੰਝੂ ਇਹ 26 ਸੱਪਾਂ ਦੇ ਜ਼ਹਿਰ ਨੂੰ ਬੇਅਸਰ ਕਰਦਾ ਹੈ, ਇਹ ਮਾਹਿਰਾਂ ਦਾ ਕਹਿਣਾ ਹੈ। ਮਾਹਿਰਾਂ ਦੇ ਨਾਲ ਦਾ ਕਹਿਣਾ ਹੈ ਕਿ ਇਹ ਸਾਡੇ ਲਈ ਕ੍ਰਾਂਤੀਕਾਰੀ ਸਾਬਤ ਹੁੰਦਾ ਹੈ, ਯਾਨੀ ਕਿ ਕ੍ਰਾਂਤੀ ਲਿਆਉਂਦਾ ਹੈ ਇਹ ਵਿਗਿਆਨ ਦੀ ਦੁਨੀਆ ਦੇ ਵਿੱਚ। ਤਾਂ ਊਂਠ ਦਾ ਦੁੱਧ ਲੋਕੀ ਪੀਂਦੇ ਨੇ, ਬਹੁਤ ਭਾਰਾ ਮੰਨਿਆ ਜਾਂਦਾ ਹੈ ਤੇ ਇਸੇ ਤਰੀਕੇ ਨਾਲ ਊਂਠ ਦਾ ਹੰਝੂ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਯਾਨੀ ਕਿ ਇਹ ਤੁਹਾਡੀ ਜ਼ਿੰਦਗੀ ਬਚਾਉਂਦਾ ਹੈ। ਇੱਕ ਹੰਝੂ ਦੀ ਕੀਮਤ ਤੁਹਾਡੀ ਜ਼ਿੰਦਗੀ ਦੇ ਨਾਲ ਜੁੜੀ ਹੈ। ਤਾਂ ਬਹੁਤ ਹੀ ਇੱਕ ਖਾਸ, ਇੱਕ ਵੱਖਰੀ ਜਿਹੜੀ ਖੋਜ ਆ, ਇੱਕ ਵੱਖਰੀ ਹੀ ਕਾਢ ਜਿਹੜੀ ਸਾਹਮਣੇ ਆਈ ਆ ਔਰ ਇਹ ਆਪਣੇ ਆਪ 'ਚ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਊਂਠ ਦਾ ਹੰਝੂ ਕਿਵੇਂ 26 ਸੱਪਾਂ ਦੇ ਡੰਗਾਂ ਨੂੰ ਬੇਅਸਰ ਕਰਦਾ ਹੈ, ਕਿਵੇਂ ਤੁਹਾਡੀ ਜਾਨ ਨੂੰ ਬਚਾਉਂਦਾ ਹੈ। ਤਾਂ ਇੱਕ ਵੱਖਰੀ ਹੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇੱਕ ਜਾਣਕਾਰੀ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ।